ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਆਪ ਖੁਸ਼ ਰਹੋ ਤੇ ਜੋ ਵੀ ਆਪਣੀਆਂ ਮਨੋਕਾਮਨਾ ਤੁਹਾਡੀਆਂ ਰੱਬ ਪੂਰੀਆਂ ਕਰੇ, ਹਨਾ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਾਂ ਜ਼ਿੰਦਗੀ ਦੇ ਥੋੜ੍ਹੀ ਜਿਹੀ ਸੌਖੀ ਬਣਾਉਣੀ ਆ ਤਾਂ ਆਪਾਂ ਨੂੰ ਖੁਸ਼ ਰਹਿਣਾ ਪੈਣਾ ਗਾ। ਖੁਸ਼ ਰਹਿ ਕੇ ਹੀ ਸਾਰੀਆਂ ਚੀਜ਼ਾਂ ਦਾ ਹੱਲ ਆਪਾਂ ਕਰ ਸਕਦੇ ਹਾਂ। ਦੇਖੋ ਜੀ, ਭੀੜਾਂ ਸਭ 'ਤੇ ਪੈਂਦੀਆਂ, ਕਿਸੇ 'ਤੇ ਕਾਸੇ ਦੀ ਭੀੜ ਪੈਂਦੀ ਹੈ, ਕਿਸੇ 'ਤੇ ਕਾਸੇ ਦੀ। ਹਰ ਇੱਕ ਇਨਸਾਨ ਇਸ ਦੁਨੀਆ 'ਤੇ ਦੁਖੀ ਹੈ। ਸੌਖਾ ਇਨਸਾਨ ਇੱਥੇ ਕੋਈ ਵੀ ਤੁਹਾਨੂੰ ਮਿਲੂਗਾ ਨਹੀਂ। ਕਿਸੇ ਨੂੰ ਪੁੱਛ ਲਿਓ, ਉਹਨੂੰ ਪੁੱਛ ਲਿਓ ਵੀ ਤੂੰ ਹਰ ਪੱਖੋਂ ਖੁਸ਼ ਹੈ, ਸ਼ਾਇਦ 100% 'ਚੋਂ 10% ਦੇ ਬੰਦੇ ਹੋਣਗੇ ਜਿਹੜੇ ਕਹਿਣਗੇ ਅਸੀਂ ਖੁਸ਼ ਹਾਂ, ਚਾਹੇ ਉਹਨਾਂ ਨੂੰ ਦੁੱਖ ਹੋਣ, ਕਿਉਂਕਿ ਉਹਨਾਂ ਨੇ ਦੁੱਖਾਂ ਨਾਲ ਲੜਨਾ ਸਿੱਖ ਲਿਆ ਹੁੰਦਾ, ਫਿਰ ਵੀ ਉਹ ਕਹਿਣਗੇ ਹਾਂਜੀ ਖੁਸ਼ ਹਾਂ, ਆਪਣੀ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਅਤੇ ਤੁਹਾਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜ਼ਿੰਦਗੀ ਸੌਖੀ ਨਹੀਂ, ਹਰ ਇੱਕ ਪਲ, ਹਰ ਇੱਕ ਮੋੜ 'ਤੇ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਸਾਹਮਣਾ ਕਰਨਾ ਪੈਂਦਾ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਨਹੀਂ ਘਬਰਾਉਣਾ ਚਾਹੀਦਾ। ਦੇਖ, ਆਪਣਾ ਘਰੇ ਨੁਕਸਾਨ ਹੋ ਜੇ ਕੋਈ, ਮੇਰਾ ਮੰਨਣਾ ਆਪਣੇ ਘਰੇ ਕੋਈ ਨੁਕਸਾਨ ਹੋ ਜੇ, ਆਪਾਂ ਲੈ ਕੇ ਸਿਰ ਫੜ ਕੇ ਬਹਿ ਜਾਂਦੇ ਹਾਂ ਵੀ ਹਾਏ ਨੁਕਸਾਨ ਹੋ ਗਿਆ, ਹਾਏ ਮੈਂ ਕੀ ਕਰੂੰਗਾ, ਹਾਏ ਮੈਂ ਕੀ ਕਰੂੰਗਾ, ਹੈ ਨਾ। ਉੱਤੋਂ ਦੋ ਤਿੰਨ ਗੋਲੀਆਂ ਠੋਕ ਲੈਂਦਾ ਬੰਦਾ, ਹੈ ਨਾ, ਵੀ ਤਕਲੀਫ ਨਹੀਂ ਝੱਲੀ ਦੀ। ਉਹ ਪ੍ਰੋਬਲਮ ਤੁਹਾਡੀ ਉੱਡੀ ਹੋਈ ਹੁੰਦੀ ਹੈ, ਕੋਈ ਐਂ ਨਹੀਂ ਹੁੰਦਾ ਵੀ ਗੋਲੀਆਂ ਲੈਣ ਨਾਲ ਤੁਸੀਂ ਠੀਕ ਹੋ ਜਾਂਦੇ ਹੋ, ਉਹੀ ਪ੍ਰੋਬਲਮ ਹੁੰਦੀ ਹੈ। ਜਿਹੜਾ ਪੈਸਾ ਜਿੱਥੇ ਲੱਗਣਾ ਉਹ ਲੱਗੂਗਾ, ਚਾਹੇ ਤੁਸੀਂ ਹੱਸ ਕੇ ਲਾਓ ਚਾਹੇ ਰੋ ਕੇ ਲਾਓ। ਫਿਰ ਕਿਉਂ ਨਾ ਆਪਾਂ ਰੱਬ ਦੇ ਭਾਣੇ 'ਚ ਹੀ ਖੁਸ਼ ਰਹਿਣ ਲੱਗ ਜਾਈਏ। ਜਦੋਂ ਹਰ ਇੱਕ ਬੰਦਾ ਇਹ ਸੋਚਣ ਲੱਗ ਗਿਆ ਨਾ ਵੀ ਜੱਗ 'ਤੇ ਆਏ ਹਾਂ, ਲੈ ਕੇ ਕੁਛ ਜਾਣਾ ਨਹੀਂ, ਹੈ ਨਾ, ਵੀ ਇੱਥੋਂ ਦੀਆਂ ਖੇਡਾਂ ਗੀਆਂ, ਇੱਥੇ ਹੀ ਖੇਡ ਕੇ ਤੁਰ ਜਾਂਗੇ, ਹੈ ਨਾ, ਵੀ ਰੱਬ ਨੇ ਇੱਕ ਆਪਾਂ ਨੂੰ ਖੇਡ ਲਾਇਆ ਹੋਇਆ, ਆਪਾਂ ਖੇਡੀ ਜਾਂਦੇ ਹਾਂ। ਜਦੋਂ ਆਪਣੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਇੱਥੇ ਖੇਡ ਕੇ ਤੁਰ ਜਾਂਗੇ, ਵੀ ਨਾ ਲੈ ਕੇ ਆਏ ਹਾਂ ਨਾ ਲੈ ਕੇ ਜਾਣਾ, ਹੈ ਨਾ, ਫਿਰ ਤੁਹਾਨੂੰ ਆਪਣੀਆਂ ਜਿਹੜੀਆਂ ਮੁਸ਼ਕਲਾਂ ਬਹੁਤ ਛੋਟੀਆਂ ਲੱਗਣਗੀਆਂ, ਬਹੁਤ ਸੌਖਾ ਲੱਗੂ ਤੁਹਾਨੂੰ ਇਹ ਕੰਮ। ਸੋ ਮੇਰੀ ਇਹ ਰਿਕੁਐਸਟ ਹੈ ਤੁਹਾਡੇ ਅੱਗੇ ਵੀ ਕੋਈ ਬਿਪਤਾ ਪੈਂਦੀ ਹੈ ਤਾਂ ਕੁਛ ਨਹੀਂ ਹੁੰਦਾ, ਉਹਨੂੰ ਕੱਟ ਲਿਆ ਕਰੋ। ਰੋ ਕੇ ਵੀ ਕੱਟਦੀ ਹੋ, ਮਾੜਾ ਮੋਟਾ ਖੁਸ਼ ਹੋ ਕੇ ਕੱਟ ਲਿਆ ਕਰੋ। ਬਸ ਰੱਬ ਨੂੰ ਕਹਿ ਦਿਆ ਕਰੋ ਠੀਕ ਹੈ, ਤੇਰੀ ਮਰਜ਼ੀ ਹੈ, ਕਿਉਂਕਿ ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਜੇ ਕੁਛ ਆਪਣੇ ਨਾਲ ਹੁੰਦਾ ਨਾ, ਉਹਦੇ ਪਿੱਛੇ ਕੋਈ ਰਾਜ ਹੁੰਦਾ, ਉਹਨੇ ਕੁਛ ਬਹੁਤ ਵੱਡਾ ਸੋਚਿਆ ਹੁੰਦਾ ਆਪਣੇ ਲਈ। ਜੇ ਕੋਈ ਆਪਣਾ ਕੰਮ ਨਹੀਂ ਬਣਦਾ ਤਾਂ ਸਮਝੋ ਵੀ ਪਰਮਾਤਮਾ ਦੀ ਰਜ਼ਾ ਹੈ ਨਹੀਂ ਉਹਦੇ ਵਿੱਚ, ਵੀ ਕੋਈ ਗਲਤੀ ਹੋਣਾ ਸਾਡੇ ਨਾਲ ਜਾਂ ਅੱਗੇ ਜਾ ਕੇ ਅਸੀਂ ਫੇਲ ਹੀ ਹੋਣਾ, ਇਸ ਕਰਕੇ ਪਰਮਾਤਮਾ ਨੇ ਸਾਡਾ ਇਹ ਕੰਮ ਨਹੀਂ ਬਣਨ ਦਿੱਤਾ। ਪਰਮਾਤਮਾ ਆਪਦੇ ਭਗਤਾਂ ਨੂੰ ਉਹ ਕਦੇ ਕੰਮਾਂ 'ਚ ਨਹੀਂ, ਬਿਪਤਾਵਾਂ 'ਚ ਨਹੀਂ ਪਾਉਂਦਾ ਗਾ ਵੀ ਜਿੱਥੇ ਉਹਨਾਂ ਨੂੰ ਪਰਮਾਤਮਾ, ਠੀਕ ਹੈ, ਜਿੱਦਾਂ ਇੱਕ ਮਾਂ ਨੂੰ ਪਤਾ ਹੁੰਦਾ ਨਾ ਮੇਰੇ ਬੱਚੇ ਲਈ ਕੀ ਚੰਗਾ ਮਾੜਾ, ਉੱਦਾਂ ਹੀ ਪਰਮਾਤਮਾ ਨੂੰ ਆਪਣੇ ਬਾਰੇ ਪਤਾ ਹੁੰਦਾ। ਛੋਟੀ ਛੋਟੀ ਗੱਲ 'ਤੇ ਟੈਨਸ਼ਨ ਜਮਾਂ ਨਾ ਲਿਆ ਕਰੋ। ਜਿੰਨਾ ਤੁਸੀਂ ਖੁਸ਼ ਹੋ ਕੇ ਰਹੋਗੇ ਨਾ, ਤੁਹਾਡੀਆਂ ਪ੍ਰੋਬਲਮਾਂ ਘੱਟ ਜਾਣਗੀਆਂ, ਤੁਹਾਡੇ ਦੁੱਖ ਘੱਟ ਜਾਣਗੇ, ਕਿਉਂਕਿ ਦੁੱਖ ਆਪੇ ਘੱਟ ਜਾਣਗੇ ਜਦੋਂ ਤੁਸੀਂ ਖੁਸ਼ ਰਹਿਣਾ ਸਿੱਖ ਲਿਆ। ਜ਼ਿੰਦਗੀ ਦੀ ਜੰਗ ਹਰ ਇੱਕ ਬੰਦਾ ਲੜ ਸਕਦਾ। ਜ਼ਿੰਦਗੀ ਸੱਚੀ ਪੁੱਛੋ ਜੰਗ ਹੀ ਹੈ। ਪੈਰ ਪੈਰ 'ਤੇ, ਮੋੜ ਮੋੜ 'ਤੇ ਆਪਾਂ ਨੂੰ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਆਪਣੇ ਘਰੇ ਕੋਈ ਮੋਟਰ ਖਰਾਬ ਹੋ ਜਾਂਦੀ ਹੈ, ਕਈ ਵਾਰੀ ਕੋਈ ਬੰਦਾ ਬਿਮਾਰ ਹੋ ਜਾਂਦਾ, ਕਈ ਵਾਰੀ ਕੁਛ ਹੋ ਜਾਂਦਾ, ਪਰ ਮੈਂ ਕਹਿੰਦੀ ਹਾਂ ਜਿੰਨੇ ਤੁਸੀਂ ਖੁਸ਼ ਹੋ ਕੇ ਦਰਦ ਝੱਲੋਗੇ, ਤਕਲੀਫਾਂ ਝੱਲੋਗੇ, ਉਨੀਆਂ ਤੁਹਾਨੂੰ ਤਕਲੀਫਾਂ ਘੱਟ ਜਾਣਗੀਆਂ ਤੁਹਾਡੀਆਂ, ਤੁਹਾਨੂੰ ਆਪਦੀ ਜ਼ਿੰਦਗੀ ਵਧੀਆ ਸੌਖੀ ਲੱਗਣ ਲੱਗ ਜੂ।
ਪਰਤਿਆ ਕੇ ਦੇਖ ਲਿਓ। ਜਦੋਂ ਮੈਂ ਟੈਨਸ਼ਨ ਜਿਹੀ ਲੈਂਦੀ ਹੁੰਦੀ ਸੀ ਵੀ ਹਾਏ ਮੇਰਾ ਨੁਕਸਾਨ ਹੋ ਗਿਆ, ਆਹ ਨੁਕਸਾਨ ਹੋ ਗਿਆ, ਮੈਂ ਕੀ ਕਰੂੰ, ਐਂ ਕਰੂੰ, ਉਦੋਂ ਮੈਂ ਜ਼ਿਆਦਾ ਤੰਗ ਹੁੰਦੀ ਸੀ। ਜਦੋਂ ਮੈਂ ਖਹਿੜਾ ਹੀ ਛੱਡਤਾ ਵੀ ਹੋਈ ਜਾਣ ਦੇ ਦੋ, ਹੋਈ ਜਾਂਦਾ, ਹੋ ਕੇ ਰਹਿਣਾ ਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੁਣ। ਬਸ ਮੇਰੇ ਦਿਮਾਗ 'ਚ ਇੱਕੋ ਹੀ ਗੱਲ ਵਾੜੀ ਹੋਈ ਹੈ ਵੀ ਕੋਈ ਗੱਲ ਨਹੀਂ, ਵੀ ਪਰਮਾਤਮਾ ਨੇ ਦੋ ਵਕਤ ਦੀ ਰੋਟੀ ਤਾਂ ਦਿੱਤੀ ਹੋਈ ਹੈ, ਢਿੱਡ ਤਾਂ ਭਰ ਕੇ ਪਾਵਾਂਗੇ, ਬਾਕੀ ਪ੍ਰੋਬਲਮਾਂ ਦਾ ਸਾਹਮਣਾ ਤਾਂ ਆਪੇ ਕਰੀ ਜਾਵਾਂਗੇ, ਜਿਉਂਦੇ ਰਹਾਂਗੇ ਤਾਂ ਕਰਾਂਗੇ, ਮਰ ਗਏ ਤਾਂ ਰੱਬ ਰਾਜੀ। ਸੌਖਾ ਕੌਣ ਹੈ ਇੱਥੇ? ਜਿਹਦੇ ਕੋਲੇ ਜ਼ਿਆਦਾ ਪੈਸਾ ਉਹ ਦੁਖੀ ਹੈ, ਉਹ ਹੋਰ ਪਾਉਣ ਦੇ ਚੱਕਰ 'ਚ ਦੁਖੀ ਹੈ ਵੀ ਹਾਂ ਜੀ ਮੇਰੇ ਕੋਲ ਤਾਂ 10 ਲੱਖ ਜੁੜਿਆ ਪਿਆ, ਇਹ 20 ਕਿਉਂ ਨਹੀਂ ਹੁੰਦਾ? 50 ਲੱਖ ਵਾਲਾ ਐਂ ਸੋਚੀ ਜਾਂਦਾ ਮੇਰਾ ਕਰੋੜ ਕਿਉਂ ਨਹੀਂ ਹੁੰਦਾ। ਦੁਖੀ ਤਾਂ ਉਹ ਵੀ ਹੈ ਨਾ। ਜੋੜ, ਮੈਂ ਕਹਿੰਦੀ ਹਾਂ ਜਿਹੜਾ ਬੰਦਾ ਪੈਸਾ ਜੋੜ ਲੈਂਦਾ ਉਹ ਕਿਹੜਾ ਸੁੱਖ ਲੈ ਲੈਂਦਾ? ਸੱਚੀ ਪੁੱਛੋ, ਮੈਂ ਬਹੁਤ ਬੰਦੇ ਦੇਖੇ ਜਿਹਨਾਂ ਕੋਲ ਬਹੁਤ ਪੈਸਾ ਹੁੰਦਾ, ਪਰ ਉਹ ਸੁੱਖ ਨਹੀਂ ਲੈ ਸਕਦੇ। ਉਹਨਾਂ ਨੇ ਫਿਰ ਵੀ ਮਰੂ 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 ਕਰੀ ਜਾਣਾ, ਨਾ ਉਹ ਚੰਗਾ ਖਾ ਸਕਦੇ ਆ ਨਾ ਚੰਗਾ। ਮੈਂ ਕਹਿੰਦੀ ਜਿਹੜੇ ਮੀਡੀਅਮ ਲੋਕ ਹੁੰਦੇ ਆ, ਉਹ ਚੰਗਾ ਖਾ ਵੀ ਲੈਂਦੇ, ਚੰਗਾ ਪਾ ਵੀ ਲੈਂਦੇ, ਉਹਨਾਂ ਨੂੰ ਪਰਵਾਹ ਨਹੀਂ ਹੁੰਦੀ, ਉਹਨੂੰ ਸਭ ਕੁਛ ਰੱਬ 'ਤੇ ਛੱਡਿਆ ਹੁੰਦਾ। ਉਹ ਕਹਿੰਦੇ ਵੀ ਜੋ ਕਰਨਾ ਪਰਮਾਤਮਾ ਨੇ ਕਰਨਾ। ਵੀ ਇੱਕ ਹੁਣ ਮੇਰੇ ਅੱਖੀਂ ਦੇਖਣ ਦੀ ਗੱਲ ਆ, ਵੀ ਜਮਾਂ ਐਨ ਅੱਖੀਂ ਦੇਖਣ ਦੀ, ਵੀ ਦੇਖੋ ਪਰਮਾਤਮਾ ਨੇ ਕੀ ਲਿਖਿਆ ਤੇ ਕੀ ਬੰਦੇ ਨਾਲ ਹੋ ਜਾਣਾ, ਕਿਸੇ ਨੂੰ ਪਤਾ ਨਹੀਂ। ਇੱਕ ਮਿੰਟ 'ਚ ਪਾਸਾ ਪਲਟ ਜਾਂਦਾ, ਇੱਕ ਸੈਕਿੰਡ ਦੇ ਵਿੱਚ ਪਾਸਾ ਪਲਟ ਜਾਂਦਾ, ਨਹੀਂ ਪਤਾ ਲੱਗਦਾ ਤੁਹਾਨੂੰ ਵੀ ਇੱਕ ਸਕਿੰਟ, ਅਗਲੇ ਸਕਿੰਟ ਤੁਹਾਡੇ ਨਾਲ ਕੀ ਹੋਣ ਵਾਲਾ, ਤੁਹਾਨੂੰ ਕੁਛ ਨਹੀਂ ਪਤਾ। ਮੈਂ ਦੱਸਦੀ ਹਾਂ ਹੁਣ ਵੀ ਉਹ ਸਕਿੰਟ 'ਚ ਕਿਵੇਂ ਪਾਸਾ ਬਦਲ ਜਾਂਦਾ। ਆਪਣੇ ਜਾਣ ਪਹਿਚਾਣ ਵਾਲਿਆਂ ਨੇ ਵੀ ਵਿਆਹ ਧਰ ਲਿਆ, ਵਿਆਹ ਧਰ ਲਿਆ ਤੇ ਕੁੜੀ ਨੇ ਬਾਹਰ ਜਾਣਾ ਸੀ, ਬਾਹਰ ਜਾਣਾ ਸੀ ਤੇ ਉਹਨਾਂ ਨੇ ਕੀ ਕੀਤਾ ਵੀ ਰਿਸ਼ਤਾ ਲੈ ਲਿਆ, ਜਿਵੇਂ ਆਪਾਂ ਲਾਲਚ ਕਰ ਲੈਂਦੇ ਹਾਂ, ਹੈ ਨਾ। ਮੁੰਡਾ ਵੀ ਚੰਗੇ ਘਰੋਂ ਸੀਗਾ, ਵਧੀਆ 10-12 ਕਿੱਲੇ ਵਾਹਣ ਸੀ ਮੁੰਡੇ ਕੋਲੇ। ਤੇ ਉਹਨਾਂ ਨੇ ਕੁੜੀ ਦਾ ਰਿਸ਼ਤਾ ਲੈ ਲਿਆ। ਕੋਈ ਗਾਹਾਂ ਦੀ ਗਾਹਾਂ ਜਾਣ ਪਹਿਚਾਣ ਚੋਂ, ਕੋਈ ਖਾਸ ਜਾਣ ਪਛਾਣ ਨਹੀਂ ਸੀ ਵੀ ਆਪਾਂ ਜਿਵੇਂ ਲਿਹਾਜ਼ ਹੁੰਦੀ, ਉਹਦੇ 'ਚ ਰਿਸ਼ਤਾ ਕਰਵਾਤਾ। ਸਾਰੀ ਇਹਨਾਂ ਨੇ ਸ਼ੋਪਿੰਗ ਕੀਤੀ, ਕੁੜੀ ਨੂੰ ਸ਼ੋਪਿੰਗ ਕਰਵਾਈ ਤੇ ਸਾਰਾ ਕੁਛ ਕੀਤਾ, ਗਹਿਣੇ ਗੁਹਣੇ ਬਣਵਾਏ, ਹੈ ਨਾ। ਬਾਅਦ ਵੀ ਜਦੋਂ ਵਿਆਹ ਆਪਾਂ ਕਰਦੇ ਹਾਂ, ਸਾਰਾ ਕੁਛ ਹੀ ਕਰਾਉਂਦੇ ਹਾਂ। ਉਹਨਾਂ ਨੇ ਸਾਰਾ ਕੁਛ ਕੀਤਾ ਤੇ ਉਹ ਸਮੇਂ ਦੇ ਹਿਸਾਬ ਨਾਲ ਭਈ ਉਹ ਸਮਾਂ ਦਿਨ ਵੀ ਆ ਗਿਆ ਜਿੱਦੇ ਜੰਨ ਜਾਣੀ ਸੀ। ਜੰਨ ਗਈ, ਜੰਨ ਗਈ ਉੱਥੇ ਜਿਹੜੇ ਪੈਲਸ ਦਾ ਐਡਰੈਸ ਦਿੱਤਾ ਸੀ, ਉੱਥੇ ਕੁਛ ਵੀ ਨਾ, ਕੁਛ ਵੀ ਨਾ ਉੱਥੇ। ਜਦੋਂ ਉੱਥੇ ਫੋਨ ਕਰਿਆ, ਕੁੜੀ ਦਾ ਫੋਨ ਬੰਦ, ਕੁੜੀ ਦੇ ਮਾਪਿਆਂ ਦਾ ਫੋਨ ਬੰਦ, ਘਰ ਨਹੀਂ ਜਿੰਦਾ। ਕਰ ਲਓ, ਕੀ ਕਰੋਗੇ ਤੁਸੀਂ? ਜਿਹੜੀ ਕੁੜੀ ਨੇ ਬਾਹਰ ਜਾਣਾ ਸੀ, ਉਹ ਉਹਨਾਂ ਦਾ ਉੱਗੂ ਸੁੱਗੀ ਨੇ ਬੰਦਿਆਂ ਦਾ ਪਤਾ। ਜੰਨ ਗਈ ਤੇ ਉੱਥੇ ਸਾਰੇ ਹੈਰਾਨ ਪਰੇਸ਼ਾਨ, ਫੋਨ ਬੰਦ ਸਾਰਿਆਂ ਦੇ। ਪੈਲਸ ਵਾਲੇ ਕਹਿੰਦੇ ਵੀ ਨਾ, ਇੱਥੇ ਤਾਂ ਕੋਈ ਬੁਕਿੰਗ ਹੀ ਨਹੀਂ ਹੈਗੀ ਇਸ ਤਰ੍ਹਾਂ ਦੀ। ਪਿਸੇ ਮਾਣ ਹੋ ਕੇ ਤੇ ਭਾਈ ਜਿਵੇਂ ਤੁਹਾਨੂੰ ਪਤਾ ਵੀ ਬਹੁਤ ਵੱਡੀ ਘਟਨਾ ਹੋ ਜਾਂਦੀ ਹੈ ਇੱਕ ਅਣਖੀ ਬੰਦਿਆਂ ਵਾਸਤੇ। ਤੇ ਜਿਵੇਂ ਆਪਾਂ ਰਿਸ਼ਤੇਦਾਰ ਸਾਰੇ ਭੈਣ ਭਾਈ ਆਪਾਂ ਬਹਿ ਕੇ ਸੋਚਦੇ ਹਾਂ ਵੀ ਕਰੀਏ ਤੇ ਕੀ ਕਰੀਏ। 1:30-2 ਵਜੇ ਤੱਕ ਬੈਠੇ ਉਡੀਕੀ ਗਏ ਵੀ ਕੋਈ ਹੱਲ, ਹੱਲ। ਉਹ ਕਹਿੰਦੇ ਵੀ ਕਿਸੇ ਸਿਆਣੇ ਨੇ ਰਾਏ ਦਿੱਤੀ ਵੀ ਬਾਈ ਹੱਲ ਕੀ ਹੋਣਾ, ਹੁਣ ਤੁਹਾਨੂੰ ਨਹੀਂ ਪਤਾ ਵੀ ਪੈਲਸ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ, ਜਿਹੜਾ ਪੈਲਸ ਛਾਪਿਆ ਹੋਇਆ ਤਾਂ ਕੋਈ ਲੱਲਾ ਕੱਖਾ ਨਹੀਂ, ਅਗਲਿਆਂ ਦੇ ਘਰੇ ਜਿੰਦਾ, ਅਗਲਿਆਂ ਦੇ ਫੋਨ ਬੰਦ ਆ, ਤੁਸੀਂ ਕੀ ਕਰ ਸਕਦੇ ਹੋ ਅਗਲੇ ਦਾ?
ਉੱਥੇ ਫਿਰ ਉਹ ਜਿਹੜਾ ਮੁੰਡਾ, ਮੁੰਡੇ ਦਾ ਪਿਓ ਜਾਂ ਮਾਂ ਕਹਿੰਦੇ, ਉਹ ਕਹਿੰਦੇ ਵੀ ਤੁਹਾਡੀ ਜਾਣ ਪਹਿਚਾਣ 'ਚ ਕੋਈ ਐਸੀ ਕੁੜੀ ਹੈ ਵੀ ਜਿਹੜਾ ਸਾਨੂੰ ਤੁਰਤ ਰਿਸ਼ਤਾ ਮਿਲ ਜੇ, ਵੀ ਅਸੀਂ ਜਾਣੀ ਕਿ ਜਿਹੜੇ ਪ੍ਰੋਗਰਾਮ ਆ, ਸਾਡੇ ਘਰੇ ਕੜਾਹੀਆਂ ਚੜ੍ਹੀਆਂ, ਉਹਨਾਂ ਨੇ ਅਗਲੇ ਦਿਨ ਪਾਰਟੀ ਰੱਖੀ ਹੋਈ ਸੀਗੀ, ਜਿੱਦਾਂ ਜਿੱਦਾਂ ਆਪਾਂ ਪਾਰਟੀ ਰੱਖ ਲੈਂਦੇ ਹਾਂ ਵੀ ਦੂਏ ਦਿਨ ਆਪਾਂ ਪਾਰਟੀ ਮੁੰਡੇ ਵਾਲੇ ਕਰ ਲੈਂਦੇ ਆ। ਉਹ ਕਹਿੰਦਾ ਵੀ ਸਾਡੀ ਤਾਂ ਪੱਟੀ ਮੇਸ ਹੋ ਜੂਗੀ, ਕਿਉਂਕਿ ਬਹੁਤ ਔਖਾ ਹੁੰਦਾ ਵੀ ਜਿਹੜਾ ਰੜਕ ਵਾਲਾ ਬੰਦਾ ਉਹ ਗੱਲਾਂ ਬਰਦਾਸ਼ਤ ਨਹੀਂ ਕਰ ਸਕਦਾ। ਉਹ ਕਹਿੰਦਾ ਸਾਡੀ ਤਾਂ ਬੇਇੱਜ਼ਤੀ ਹੋ ਜਾਣੀ ਆ। ਉਹ ਕਹਿੰਦਾ ਵੀ ਭਰਾਵਾ, ਇੱਕ ਮੇਰੀ ਰਿਸ਼ਤੇਦਾਰੀ 'ਚ ਕੁੜੀ ਤਾਂ ਹੈਗੀ ਆ, ਕੁੜੀਆਂ ਉਹ ਤਿੰਨ ਹੈ, ਠੀਕ ਹੈ, ਪਿਓ ਉਹਨਾਂ ਦਾ ਗਰੀਬ ਹੈ, ਲਾਉਣ ਦੀ ਪੰਜੀ ਗੁੰਜਾਇਸ਼ ਨਹੀਂ ਉਹਨਾਂ 'ਚ। ਉਹਨਾਂ ਨੇ ਮੈਨੂੰ ਬਹੁਤ ਵਾਰੀ ਕਿਹਾ ਵੀ ਭਾਈ ਸਾਡੀ ਕੁੜੀ ਦਾ ਰਿਸ਼ਤਾ ਕਰਵਾ ਦੇ, ਠੀਕ ਹੈ, ਅਤੇ ਵੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਵੀ ਉਹੋ ਜਿਹਾ ਤੂੰ ਰਿਸ਼ਤਾ ਕਰਾ ਦੇ। ਕਹਿੰਦਾ ਵੀ ਮੇਰੇ ਖਾਸ ਨੇ, ਜੇ ਤੁਸੀਂ ਕਹੋ ਤਾਂ ਮੈਂ ਹੁਣੇ ਗੱਲ ਕਰ ਲੈਂਦਾ ਉਹਨਾਂ ਨਾਲ, ਠੀਕ ਹੈ, ਲੈਣ ਦੇਣ ਨੂੰ ਕੁਛ ਨਹੀਂ ਭਾਈ, ਕੁੜੀ ਮੈਂ ਤੁਹਾਡੀ ਅੱਜ ਕਹੋ ਅੱਜ ਤਰਾ ਲਿਆਉਂਗਾ ਨਾਲ, ਕੱਲ੍ਹ ਨੂੰ ਕਹੋ ਕੱਲ੍ਹ ਨੂੰ। ਉਹ ਕਹਿੰਦੇ ਚੱਲ ਕੱਲ੍ਹ ਨੂੰ ਹੀ ਰੱਖ ਲਓ, ਵੀ ਕੱਲ੍ਹ ਨੂੰ ਪਾਰਟੀ 'ਤੇ ਲਿਆਵਾਂਗੇ ਆਪਾਂ ਉਹ ਕੁੜੀ ਨੂੰ। ਉਹ ਕਹਿੰਦਾ ਕਰੋ ਗੱਲ, ਕਿਉਂਕਿ ਰੜਕ 'ਤੇ ਅੱਜ ਜਦੋਂ ਗੱਲ ਫਿਰ ਆਪਾਂ ਪਰਵਾਹ ਨਹੀਂ ਕਰਦੇ ਕਿਸੇ ਚੀਜ਼ ਦੀ। ਮੁੰਡੇ ਦੇ ਪਿਓ ਨੇ ਕਹਿ ਤਾ ਵੀ ਹਾਂ, ਅਸੀਂ ਕੱਲ੍ਹ ਵਾਲੀ ਪਾਰਟੀ 'ਤੇ ਵੀ ਭਾਈ ਮਨਾ ਉਹਨਾਂ ਨੂੰ। ਉਹਨੇ ਕੁੜੀ ਦੇ ਪਿਓ ਨੂੰ ਫੋਨ ਲਾਇਆ ਵੀ ਚੰਗੇ ਮੁੰਡੇ ਨੂੰ 10-12 ਕਿੱਲੇ ਵਾਹਣ ਆ ਭਾਈ, ਆਹ ਗੱਲ ਹੋ ਗਈ ਵੀ ਕੁੜੀ ਵਾਲੇ ਥਿਆਉਂਦੇ ਨਹੀਂ, ਉਹ ਭੱਜ ਭੁੱਜ ਗਏ, ਵੀ ਤੇਰੀ ਕੁੜੀ ਦੇ ਆਨੰਦ ਤੂੰ ਦੇ ਦੇਂਗਾ? ਉਹ ਕਹਿੰਦਾ ਜਦੋਂ ਤੂੰ ਵਿੱਚ ਆ ਭਾਈ, ਮੈਂ ਤਾਂ ਤੈਨੂੰ ਬਹੁਤ ਵਾਰੀ ਰਿਸ਼ਤੇ ਨੂੰ ਕਿਹਾ। ਹੁਣ ਅਗਲਾ ਮਾਂ ਪਿਓ ਹੁੰਦਾ, ਉਹ ਟੈਨਸ਼ਨ 'ਚ ਹੁੰਦਾ ਵੀ ਸਾਡੀ ਬੱਚੀ ਨੂੰ ਚੰਗਾ ਥਾਂ ਥਿਆਵੇ। ਅਤੇ ਉਹ ਕਹਿੰਦਾ ਯਾਰ ਮੇਰੀ ਜ਼ਿੰਮੇਵਾਰੀ ਹੈ। ਉਹ ਕਹਿੰਦਾ ਤੈਨੂੰ ਪਤਾ ਮੇਰੇ ਕੋਲ ਲੈਣ ਦੇਣ ਨੂੰ ਕੁਛ ਨਹੀਂ। ਉਹ ਕਹਿੰਦਾ ਵੀ ਸਾਰਾ ਪ੍ਰਬੰਧ ਆ ਭਾਈ ਇੱਥੇ, ਵੀ ਕੱਲ੍ਹ ਨੂੰ ਪਾਰਟੀ ਆ, ਅਸੀਂ ਕੱਲ੍ਹ ਨੂੰ ਤੜਕੇ ਆਨੰਦ ਲਵਾਂਗੇ ਅਤੇ ਤੁਸੀਂ ਐਂ ਕਰਿਓ ਵੀ ਤੁਸੀਂ ਕੁੜੀ ਨੂੰ ਤਿਆਰ ਰੱਖਿਓ। ਚੜ੍ਹ ਗਿਆ ਭਾਈ ਪਿਓ ਨੂੰ ਚਾਅ, ਹੁਣ 10-12 ਕਿੱਲੇ, ਕਿਸੇ ਦੀਆਂ ਮਠਿਆਈਆਂ ਪੱਕੀਆਂ 'ਤੇ ਵਿਆਹੁਣਾ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਨੇ ਭਾਈ ਉਹ ਕੁੜੀ ਵਿਚਾਰੀ ਨੂੰ ਘਰੇ, ਇੰਨੀ ਕੁ ਤਾਂ ਮਾਂ ਪਿਓ 'ਚ ਗੁੰਜਾਇਸ਼ ਹੁੰਦੀ ਆ, ਉਹਨਾਂ ਨੇ ਮਿੰਟੋ ਮਿੰਟੀ ਕੁੜੀ ਦਾ ਸਾਰਾ ਕੁਛ ਕਰਾ ਤਾ। ਜਿੱਥੋਂ ਹੁਣ ਉਹਨਾਂ ਨੇ ਬੁੱਕ ਕਰਿਆ ਸੀ ਵੀ ਇੱਥੋਂ ਅਸੀਂ ਆਪਦੀ ਨੂੰਹ ਨੂੰ ਤਿਆਰ ਕਰਵਾਵਾਂਗੇ, ਬੁਕਿੰਗ ਇਹਨਾਂ ਦੀ ਵੀ ਹੋਈ ਹੋਈ ਸੀ। ਉਹ ਕਹਿੰਦੇ ਵੀ ਤੁਸੀਂ ਨਾ ਪੈਸੇ ਖਰਾਬ ਕਰੋ, ਸਾਡੀ ਬੁਕਿੰਗ ਤਾਂ ਹੋਈ ਹੋਈ ਹੈ, ਵੀ ਤੁਸੀਂ ਕੁੜੀ ਨੂੰ ਇੱਥੋਂ ਤਿਆਰ ਕਰਵਾ ਲਿਓ। ਉਹਨਾਂ ਨੇ ਪੰਜਾਬੀ ਸੂਟ 'ਚ ਭਾਈ ਤੜਕੇ ਕੁੜੀ ਨਾਲ ਆਨੰਦ ਲਿੱਤੇ। ਉਦੋਂ ਬਾਅਦ ਕੁੜੀ ਉੱਥੋਂ ਤਿਆਰ ਕਰਵਾਈ ਜਿੱਥੇ ਉਹ ਕੁੜੀ ਨੇ ਤਿਆਰ ਹੋਣਾ ਸੀ, ਜਿਹੜੀ ਜਿਹੜੀ ਮੁੱਕਰ ਗਈ, ਬਾਹਰੋਂ ਆਈ ਸੀ। ਅਤੇ ਮਗਰੋਂ ਪਤਾ ਨਹੀਂ ਉਹਨਾਂ ਦਾ ਕਿਵੇਂ ਨਿਬੜਿਆ ਨੁਬੜਿਆ, ਵੀ ਉਹਨਾਂ ਨੇ ਕਿੰਨੇ ਪੈਸੇ ਦਿੱਤੇ ਜਾਂ ਕੀ ਹੋਇਆ, ਕਿਵੇਂ ਪੁਲਿਸ ਨੇ ਭਾਲਿਆ, ਆਪਾਂ ਨੂੰ ਤਾਂ ਪਤਾ ਨਹੀਂ ਇੰਨਾ ਤਾਂ, ਪਰ ਇੰਨਾ ਪਤਾ ਵੀ ਇਹ ਚੀਜ਼ ਹੋਈ, ਅਸੀਂ ਵਿਆਹ 'ਚ ਸੀ, ਵੀ ਇਹ ਚੀਜ਼ ਹੋਈ। ਅਤੇ ਉਹਨੇ ਕੀ ਕੀਤਾ, ਉਹ ਕੁੜੀ ਨੂੰ ਚੱਕ ਕੇ ਭਾਈ ਉਹ ਪਿਓ ਨੇ ਆਨੰਦ ਦੇ ਤੇ। ਅਤੇ ਹੁਣ ਉਹ ਕੁੜੀ ਨਜ਼ਾਰੇ ਲੈਂਦੀ ਹੈ, ਕਿਉਂਕਿ 10-12 ਕਿੱਲੇ ਵਾਹਣ ਹੈ, ਇਕੱਲਾ ਮੁੰਡਾ ਹੈ, ਐਸ਼ ਦੀ ਜ਼ਿੰਦਗੀ ਜਿਉ ਰਹੀ ਉਹ ਕੁੜੀ ਵੀ। ਤੁਸੀਂ ਦੇਖੋ, ਸੋਚੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਆ ਵੀ ਵਿਆਹੁਣ ਉਹ ਮੁੰਡਾ ਕਿਹੜੀ ਕੁੜੀ ਗਿਆ ਸੀ, ਤੇ ਜਿਹੜੀ ਕੁੜੀ ਤੜਕੇ ਉੱਠੀ ਹੋਣੀ ਆ, ਉਹਨੂੰ ਐ ਨਹੀਂ ਸੀ ਪਤਾ ਵੀ ਅੱਜ ਮੇਰੇ ਆਨੰਦ ਹੋ ਜਾਣਗੇ ਵੀ ਜਾਂ ਮੇਰਾ ਕੱਲ੍ਹ ਨੂੰ ਮੈਂ ਬੇਗਾਨੀ ਹੋ ਜਾਣਾ। ਇੱਥੇ ਪਤਾ ਲੱਗਦਾ ਕੁਛ ਕਦੋਂ ਕੀ ਹੋਣਾ ਹੈ ਨਾ? ਇਹ ਰੱਬ ਦਾ ਕੌਤਕ। ਵਿਆਹੁਣ ਮੁੰਡਾ ਕਿਹਨੂੰ ਗਿਆ, ਸੰਜੋਗਾਂ 'ਚ ਕੌਣ ਲਿਖੀ ਸੀ, ਤੇ ਪਿਓ ਦੀ ਟੈਨਸ਼ਨ ਚੱਕੀ ਪਰਮਾਤਮਾ ਨੇ। ਕੀ ਪਤਾ ਉਹ ਵਿਚਾਰਾ ਕਿਹੜੇ ਗੁਰਦੁਆਰੇ ਜਾ ਕੇ ਨੱਕ ਰਗੜਦਾ ਹੋਣਾ ਜਾਂ ਕਿਹੜੇ ਗੁਰੂ ਘਰ ਜਾ ਕੇ ਉਹ ਅਰਦਾਸ ਕਰਦਾ ਹੋਣਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੀ ਕੁੜੀ ਨੂੰ ਚੰਗਾ ਰਿਸ਼ਤਾ ਮਿਲੇ, ਚੰਗਾ ਘਰ ਮਿਲੇ, ਪਰਮਾਤਮਾ ਮੇਰੀ ਅਰਦਾਸ ਸੁਣ, ਮੇਰੀ ਧੀ ਵਿਆਹੁਣ ਵਾਲੀ ਆ। ਕੀ ਪਤਾ ਉਹ ਕਿੰਨੇ ਨੱਕ ਰਗੜਦਾ ਸੀ ਗੁਰੂ ਘਰ ਜਾ ਕੇ, ਮਾਲਕਾ ਮੇਰੀ ਸੁਣ, ਮੈਂ ਗਰੀਬ ਆ, ਮੈਂ ਆਪਦੀ ਕੁੜੀ ਨੂੰ ਸੌਖੇ। ਚਾਹੇ ਮਾਂ ਪਿਓ ਜਿੰਨਾ ਮਰਜ਼ੀ ਗਰੀਬ ਹੋਵੇ, ਚਾਹੇ ਕੁੱਲੀਆਂ 'ਚ ਰਹਿੰਦਾ ਹੋਵੇ, ਪਰ ਉਹਦੀ ਇੱਛਾ ਹੁੰਦੀ ਆ ਵਿਚਾਰੇ ਦੀ ਵੀ ਮੇਰਾ ਬੱਚਾ ਬਹੁਤ ਸੌਖੇ ਘਰੇ ਜਾਵੇ, ਉਹਨੂੰ ਪ੍ਰੋਬਲਮ ਨਾ ਆਵੇ। ਜਿੱਦਾਂ ਅਸੀਂ ਆਪਦੀ ਕਬੀਲਦਾਰੀ ਕੱਟ ਰਹੇ ਹਾਂ, 100 100 ਪੰਜ ਪੰਜ ਗਿਣ ਕੇ ਕੱਟ ਰਹੇ ਹਾਂ, ਉਹ ਨਾ ਕੱਟੇ, ਮੇਰਾ ਬੱਚਾ ਇਸ ਦੀ ਜ਼ਿੰਦਗੀ ਜਿਵੇ। ਹਰ ਇੱਕ ਪਰਿਵਾਰ ਦਾ ਸੁਪਨਾ ਹੁੰਦਾ। ਤਾਂ ਤੁਸੀਂ ਐਂ ਦੇਖੋ, ਉਸ ਕੁੜੀ ਦਾ ਪਿਓ ਅੱਜ ਕਿੰਨਾ ਖੁਸ਼ ਹੋਣਾ ਵੀ ਜਿਹਨੇ 1 ਰੁਪਈਆ ਨਹੀਂ ਲਾਇਆ ਵਿਆਹ 'ਤੇ, ਤੇ ਉਹਦੀ ਕੁੜੀ 10-12 ਕਿੱਲਿਆਂ ਵਾਲੇ ਦੇ ਘਰੇ ਆ ਗਈ ਤੇ ਸੌਖੀ ਜ਼ਿੰਦਗੀ ਕੱਟ ਰਹੀ ਆ। ਹੁਣ ਹੈ ਨਾ ਪਰਮਾਤਮਾ ਦਾ ਕੌਤਕ ਵੀ ਪਰਮਾਤਮਾ ਨੇ ਉਹਦੀ ਐਡੀ ਨੇੜਿਓਂ ਹੋ ਕੇ ਸੁਣੀ, ਉਹਨੂੰ ਖੁਦ ਨੂੰ ਨਹੀਂ ਸੀ ਪਤਾ ਵੀ ਕੱਲ੍ਹ ਨੂੰ ਮੇਰੀ ਕੁੜੀ ਦੇ ਮੈਂ ਆਨੰਦ ਦੇਣੇ ਆ। ਜਦੋਂ ਉੱਠਿਆ ਹੋਣਾ ਵਿਚਾਰਾ, ਉਹਨੂੰ ਪਤਾ ਹੋਊ ਵੀ ਕੱਲ੍ਹ ਨੂੰ ਮੇਰੀ ਕੁੜੀ ਦੇ ਮੈਂ ਆਨੰਦ ਦੇਣੇ ਆ? ਨਹੀਂ ਪਤਾ ਨਾ। ਸੋ ਪਰਮਾਤਮਾ ਜਦੋਂ ਪਾਸਾ ਪਲਟਦਾ ਨਾ, ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਤੁਹਾਡੇ ਨਾਲ ਕੀ ਹੋਣਾ। ਅਗਲੇ 12 ਘੰਟਿਆਂ ਤਾਂ ਛੱਡੋ, ਤੁਹਾਨੂੰ ਐ ਨਹੀਂ ਪਤਾ ਤੁਹਾਡੇ 5 ਮਿੰਟਾਂ ਬਾਅਦ ਤੁਹਾਡੇ ਨਾਲ ਕੀ ਹੋਣ ਵਾਲਾ। ਸੋ ਬਾਹਲੀਆਂ ਫਿਕਰਾਂ ਨਾ ਕਰਿਆ ਕਰੋ। ਜਦੋਂ ਪਰਮਾਤਮਾ ਤੁਹਾਡੀ ਬਾਂਹ ਫੜਦਾ ਨਾ, ਫਿਰ ਪਾਸੇ ਪਲਟ ਦਿੰਦਾ, ਰੁੱਖ ਬਦਲ ਦਿੰਦਾ। ਉਹ ਪਰਮਾਤਮਾ ਜਿਹੜੇ ਰੁੱਖ ਬਦਲਦਾ, ਬਿਮਾਰਾਂ ਨੂੰ ਤਾਂ ਮੰਜਿਆਂ 'ਚੋਂ ਉਠਾ ਦਿੰਦਾ ਤੇ ਵਿਗੜੇ ਕੰਮ ਪਲ 'ਚ ਬਣਾ ਦਿੰਦਾ, ਉਹ ਪਰਮਾਤਮਾ ਹੁੰਦਾ। ਕੁਛ ਨਹੀਂ ਪਤਾ ਤੁਹਾਨੂੰ ਵੀ ਤੁਹਾਡੇ ਨਾਲ ਅਗਲੇ ਟਾਈਮ ਕੀ ਹੋਣ ਵਾਲਾ, ਕੁਛ ਵੀ ਨਹੀਂ ਜਾਣਦੇ ਤੁਸੀਂ। ਫਿਕਰਾਂ ਨਾ ਕਰਿਆ ਕਰੋ, ਖੁਸ਼ ਰਿਹਾ ਕਰੋ ਆਪਦੀ ਜ਼ਿੰਦਗੀ 'ਚ। ਮੈਂ ਕਹਿੰਦੀ ਹਾਂ, ਖੁਸ਼ ਰਹਿਣਾ ਸਭ ਤੋਂ ਵੱਡਾ ਰਾਜ ਆ ਖੁਸ਼ ਰਹਿਣ ਦਾ, ਵੀ ਤੁਸੀਂ ਆਪਣੀਆਂ ਪ੍ਰੋਬਲਮਾਂ 50% ਘਟਾ ਲਓਗੇ ਜੇ ਖੁਸ਼ ਹੋ ਕੇ ਰਹਿਣ ਲੱਗ ਜਾਓਗੇ। ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ, ਭਰ ਲਓ। ਆਪਾਂ ਕਿਹੜਾ ਇੱਥੋਂ ਕੁਛ ਲੈ ਕੇ ਜਾਣਾ? ਆਪਾਂ ਕਿਹੜਾ ਐਂ ਵੀ ਜਦੋਂ ਮਰੇ ਤਾਂ ਇੱਥੇ ਟੈਚੀ ਭਰ ਕੇ ਲੈ ਜਾਣੇ ਆ? ਖਾਲੀ ਹੱਥ ਆਏ ਆ, ਖਾਲੀ ਜਾਵਾਂਗੇ। ਜਦੋਂ ਮਰ ਗਏ ਉਦੋਂ ਤਾਂ ਐ ਵੀ ਨਹੀਂ ਪਤਾ ਵੀ ਆਪਣੇ ਅਗਲਾ ਕੱਪੜੇ ਕਿਹੋ ਜਿਹੇ ਪਾਊਗਾ। ਹੁਣ ਤਾਂ ਆਪਾਂ ਨਖਰੇ ਕਰਦੇ ਹਾਂ, ਮਾਂ ਨਹੀਂ ਪਾਉਂਦਾ, ਮਾਂ ਨਹੀਂ ਕਰਦਾ, ਮੇਰੇ ਆਹ ਨਾ ਹੱਥ ਲਾਓ, ਤਾਂ ਇਹ ਨਹੀਂ ਪਤਾ ਵੀ ਕਿਹੜੇ ਤੁਹਾਡੇ ਕੱਪੜੇ ਪੈਣਗੇ। ਸੋ ਇਹਨਾਂ ਗੱਲਾਂ ਨੂੰ ਦਿਮਾਗ 'ਚ ਵਾੜ ਲਓ, ਜ਼ਿੰਦਗੀ ਬਾਹਲੀ ਸੌਖੀ ਲੱਗੂਗੀ, ਕਦੇ ਮਰਨ ਤੋਂ ਵੀ ਡਰ ਨਹੀਂ ਲੱਗੂਗਾ ਜਦੋਂ ਇਹ ਚੀਜ਼ਾਂ ਜਾਣ ਲੱਗੇ ਤੁਸੀਂ ਵੀ ਜਿੱਦਾਂ ਆਏ ਆ ਉੱਦਾਂ ਤੁਰ ਜਾਣਾ। ਕੀ ਹੈ ਇੱਥੇ ਜੱਗ 'ਤੇ, ਕਿਉਂ ਫਰੋਡ ਕੀਤੇ ਆ, ਕਿਉਂ ਕਿਸੇ ਦੀਆਂ ਆਤਮਾਵਾਂ ਨੂੰ ਦੁੱਖ ਪਹੁੰਚਾਇਆ? ਇਹ ਗੱਲਾਂ ਦਾ ਧਿਆਨ ਰੱਖੋ। ਹੁਣ ਮੈਂ ਅਗਲੀ ਵੀਡੀਓ ਪਾਉਂਗੀ ਬੱਚਿਆਂ 'ਤੇ, ਕਿਉਂਕਿ ਮੈਨੂੰ ਬਹੁਤੀਆਂ ਨੇ ਫੋਨ ਕੀਤਾ ਵੀ ਪਲੀਜ਼ ਸਾਡੇ ਬੱਚੇ ਸਾਡੇ ਕਹੇ ਨਹੀਂ ਲੱਗਦੇ, ਉਹਨਾਂ ਦੀਆਂ ਵੀਡੀਓ ਪਾਓ। ਮੈਂ ਪਾਵਾਂਗੀ ਜਿੰਨਾ ਕੁ ਮੇਰੇ ਸਾਰੇ ਆ। ਸੋ ਮੈਂ ਫਿਰ ਵੀ ਬੱਚਿਆਂ ਨੂੰ ਕਹੂੰਗੀ, ਬੱਚਿਓ, ਆਪਣੇ ਮਾਂ ਬਾਪ ਦੇ ਆਖੇ ਲੱਗਿਆ ਕਰੋ। ਤੁਹਾਡੇ ਲਈ ਮਾਂ ਬਾਪ ਬਹੁਤ ਕੁਛ ਕਰਦਾ, ਬਹੁਤ ਤਸੀਹੇ ਝੱਲਦਾ, ਤੁਹਾਨੂੰ ਖੁਸ਼ੀਆਂ ਦੇਣ ਦੀ ਖਾਤਰ ਉਹ ਪਤਾ ਨਹੀਂ ਆਪ ਕਿੰਨੇ ਦੁੱਖ ਕੱਟਦਾ। ਅਗਲੀ ਵੀਡੀਓ ਆਪਾਂ ਉਹਨਾਂ ਦੀ ਬਣਾਵਾਂਗੇ। ਸੋ ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਕਰੋ, ਪਾਸੇ ਪਲਟ ਦਿੰਦਾ, ਰੁੱਖ ਬਦਲ ਦਿੰਦਾ, ਹਵਾ ਕਿੱਧਰ ਚੱਲਦੀ ਹੈ ਤੇ ਕਿੱਧਰ ਨੂੰ ਕਰ ਦਿੰਦਾ, ਇਹ ਪਰਮਾਤਮਾ ਹੁੰਦਾ।
ਜੇ ਦੇਖਣਾ ਚੀਜ਼ਾਂ ਨਾ, ਇਹਨਾਂ ਤੋਂ ਗੌਰ ਕਰਿਆ ਕਰੋ, ਇਹਨਾਂ ਨੂੰ ਡੂੰਘੇ ਡੂੰਘੇ ਨਜ਼ਰੇ ਨਾਲ ਸੋਚਿਆ ਕਰੋ। ਖੁਸ਼ ਰਿਹਾ ਕਰੋ, ਜ਼ਿੰਦਗੀ ਦੀ ਜੰਗ ਲੜਨੀ ਸੌਖੀ ਹੋ ਜੂ ਤੁਹਾਨੂੰ। ਹਰ ਇੱਕ ਚੀਜ਼ 'ਚ ਖੁਸ਼ੀ ਭਾਲਿਆ ਕਰੋ, ਗਮ 'ਚ ਵੀ ਖੁਸ਼ੀ ਨੂੰ ਭਾਲਣ ਦੀ ਕੋਸ਼ਿਸ਼ ਕਰਿਆ ਕਰੋ। ਕੁਛ ਨਹੀਂ ਹੁੰਦਾ, ਜਿਹਨੇ ਇਹ ਚੁੰਝ ਲਾਈ ਹੈ ਨਾ, ਉਹ ਤੁਹਾਨੂੰ ਅੱਗੇ ਵੀ ਲੈ ਕੇ ਜਾਊਗਾ। ਉਹਨੂੰ ਫਿਕਰ ਆ ਤੁਹਾਡਾ, ਪਰ ਤੁਹਾਡੀ ਮਾੜੀ ਕਿਸਮਤ ਆ ਵੀ ਤੁਸੀਂ ਫਿਕਰਾਂ 'ਚ ਪੈਂਦੇ ਹੋ। ਤੁਹਾਡੇ ਘਰੇ ਮਾੜਾ ਜਿਹਾ ਨੁਕਸਾਨ ਹੋ ਜੇ, ਹਾਏ ਰੱਬਾ ਮੇਰੇ ਤਾਂ ਨੁਕਸਾਨ ਹੋ ਗਿਆ। ਤੁਹਾਨੂੰ ਕੀ ਪਤਾ ਵੀ ਰੱਬ ਨੇ ਤੁਹਾਡੇ ਲਈ ਕੀ ਚੰਗਾ ਸੋਚਿਆ। ਨਫੇ ਨੁਕਸਾਨ ਤਾਂ ਜ਼ਿੰਦਗੀ 'ਚ ਹੁੰਦੇ ਹੀ ਰਹਿੰਦੇ ਆ ਅਤੇ ਆਪਾਂ ਕਮਾਈਆਂ ਵੀ ਕਰਦੇ ਹਾਂ। ਤੁਸੀਂ ਸਾਰਾ ਦਿਨ ਜੇ ਚੰਗਾ ਕੰਮ ਭਾਲੋਗੇ, ਨਫੇ ਭਾਲੋਗੇ, ਨੁਕਸਾਨ ਨਾ ਭਾਲੋਗੇ, ਤੇ ਫਿਰ ਨੁਕਸਾਨ ਕਿੱਧਰ ਜਾਣਗੇ? ਹੁਣ ਆਪਣੀ ਕਾਰ ਖੜ੍ਹੀ ਆ, ਕਾਰ ਜੇ ਚੱਲੀ ਜਾਊਗੀ, ਚੱਲੀ ਜਾਊ, ਤੇ ਮਿਸਤਰੀ ਰੋਟੀ ਕਿੱਥੋਂ ਖਾਣਗੇ? ਉਹ ਵੀ ਵਿਚਾਰੇ ਘਰੋਂ ਸੋਚ ਕੇ ਤੁਰਦੇ ਵੀ ਕਿਸੇ ਦੀ ਕੋਈ ਕਾਰ ਆਊਗੀ, ਆਪਾਂ ਪੈਸੇ ਬਣਾਵਾਂਗੇ। ਪਰਮਾਤਮਾ ਨੇ ਸਭ ਦੇ ਹੀਲੇ ਵਸੀਲੇ ਬਣਾਏ ਹੋਏ ਆ। ਜੇ ਆਪਣਾ ਸਿਰ ਢੁੱਡ ਨਾ ਦੁਖੂਗਾ, ਆਪਾਂ ਡਾਕਟਰ ਦੇ ਕਿਵੇਂ ਜਾਵਾਂਗੇ? ਫਿਰ ਉਹਦੀਆਂ ਡਿਗਰੀਆਂ ਫੇਲ ਆ ਜੇ ਆਪਾਂ ਡਾਕਟਰ ਕੋਲ ਹੀ ਨਾ ਗਏ, ਕਿਉਂਕਿ ਉਹਨੇ ਤੁਹਾਡਾ ਇਲਾਜ ਕਰਨ ਲਈ ਡਿਗਰੀਆਂ ਲਈਆਂ ਹੁੰਦੀਆਂ। ਰਿਕੁਐਸਟ ਹੈ, ਬਾਹਲਾ ਨਾ ਸੋਚਿਆ ਕਰੋ, ਥੋੜ੍ਹਾ ਸੋਚਿਆ ਕਰੋ ਜਿੰਨੀ ਲੋੜ ਹੈ। ਜ਼ਿਆਦਾ ਸੋਚਾਂ ਰੱਬ 'ਤੇ ਛੱਡੋ, ਵਾਹਿਗੁਰੂ 'ਤੇ ਛੱਡੋ ਅਤੇ ਉਹਦੇ ਮਸਤ ਮੌਲਾ ਬਣ ਜਾਓ, ਮਸਤ ਰਹਿਣ ਲੱਗ ਜਾਓ ਪਰਮਾਤਮਾ ਦੀ ਹਜ਼ੂਰੀ 'ਚ, ਸਭ ਕੰਮ ਬਣ ਜਾਣਗੇ। ਮਰੂ ਮਰੂ ਨਹੀਂ ਕਰਨਾ, ਟੈਨਸ਼ਨ ਨਹੀਂ ਲੈਣੀ, ਜੋ ਹੁੰਦਾ ਹੋਈ ਜਾਣ ਦੇ। ਤੁਹਾਡੇ ਸਾਰੇ ਜੋ ਆ ਉਹ 'ਤੇ ਕੰਟਰੋਲ ਕਰੋ। ਜਿਹੜਾ ਤੁਹਾਡੇ ਸਾਰੇ ਨਹੀਂ ਨਾ, ਉਹਦੇ ਪਿੱਛੇ ਕਦੇ ਭੱਜੋ ਨਾ। ਜੋ ਹੋਣਾ ਹੈ ਕਿ ਹੋ ਕੇ ਰਹਿਣਾ, ਤੁਸੀਂ ਪਰਮਾਤਮਾ ਦੀ ਮਰਜ਼ੀ ਕਦੇ ਬਦਲ ਨਹੀਂ ਸਕਦੇ ਅਤੇ ਕਦੇ ਕੋਸ਼ਿਸ਼ ਵੀ ਨਾ ਕਰਿਓ। ਸੋ ਵੀਡੀਓ ਬਣਾਏ ਪਤਾ ਨਹੀਂ ਲੱਗਦਾ ਕਿੰਨੀ ਬਣ ਜਾਂਦੀ ਹੈ। ਕੋਈ ਕਮੀ ਰਹਿ ਜਾਂਦੀ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਮੈਂ ਵੀ ਤੁਹਾਡੇ ਵਰਗੀ ਹੋਈ ਹਾਂ, ਆਮ ਇਨਸਾਨ ਹਾਂ। ਜੋ ਮੈਨੂੰ ਜ਼ਿੰਦਗੀ 'ਚ ਗੱਲਾਂ ਚੰਗੀਆਂ ਲੱਗਦੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਕਦੇ ਸੋਚ ਸੋਚ ਮੈਂ ਪਹਿਲਾਂ ਤੋਂ ਹੀ ਕਹਿੰਦੀ ਹਾਂ, ਮੈਂ ਕਦੇ ਸੋਚ ਕੇ ਵੀਡੀਓ ਜਿਹੀ ਬਣਾਉਂਦੀ ਨਹੀਂ ਹੁੰਦੀ, ਪਤਾ ਨਹੀਂ ਦਿਮਾਗ 'ਚ ਕਿੱਥੋਂ ਆਈ ਜਾਂਦੀਆਂ, ਆਪੇ ਤੁਹਾਡੇ ਨਾਲ ਬੋਲੀ ਜਾਂਦੀ ਹਾਂ। ਖੁਸ਼ ਰਹੋ, ਜ਼ਿੰਦਗੀ ਸੌਖੀ ਲੱਗਣ ਲੱਗ ਜੂ। ਪਿਆਰ ਨਾਲ ਰਹੋ, ਪਰਿਵਾਰ ਦਾ ਪਤਾ ਲੱਗਣ ਲੱਗ ਜੂ ਪਰਿਵਾਰ ਕੀ ਹੈ। 24 ਘੰਟੇ ਨੱਕ 'ਤੇ ਗੁੱਸਾ ਨਾ ਰੱਖਿਆ ਕਰੋ, ਥੋੜ੍ਹਾ ਨੂੰ ਸਾਈਡ 'ਤੇ ਰੱਖ ਦਿਆ ਕਰੋ। ਗੁੱਸਾ ਸਾਰਿਆਂ ਨੂੰ ਆਉਂਦਾ, ਪਰ ਕੁਛ ਸਮੇਂ ਲਈ ਇਹਨੂੰ ਗੁੱਸਾ ਉੱਥੇ ਕਰੋ ਜਿੱਥੇ ਲੋੜ ਹੈ। ਬਿਨ ਮਤਲਬ ਗੁੱਸਾ ਨਾ ਕਰਿਆ ਕਰੋ, ਨਾਲੇ ਸਿਹਤ ਖਰਾਬ, ਨਾਲੇ ਘਰ ਖਰਾਬ, ਨਾਲੇ ਪੈਸਾ ਖਰਾਬ। ਠੀਕ ਹੈ, ਕੰਟਰੋਲ ਕਰਿਆ ਕਰੋ। ਛੋਟੀਆਂ ਛੋਟੀਆਂ ਚੀਜ਼ਾਂ 'ਚੋਂ ਖੁਸ਼ੀਆਂ ਲੱਭਣੀਆਂ ਸ਼ੁਰੂ ਕਰ ਦਿਓ, ਜ਼ਿੰਦਗੀ ਤਾਂ ਤੁਹਾਨੂੰ ਸਵਰਗ ਲੱਗਣ ਲੱਗ ਜੂ। ਬਹੁਤਾ ਪਾਉਣ ਦੇ ਚੱਕਰ 'ਚ ਨਾ ਥੋੜ੍ਹਾ ਨਾ ਭੁੱਲਿਆ ਕਰੋ। ਜੋ ਦਿੱਤਾ ਰੱਬ ਨੇ ਉਹ 'ਚ ਸਬਰ ਕਰਿਆ ਕਰੋ, ਖੁਸ਼ ਰਿਹਾ ਕਰੋ। ਜੇ ਕੋਈ ਗੱਡੀ ਵਾਲਾ ਦੇਖ ਲੈਂਦੇ ਹੋ ਨਾ ਗੱਡੀ 'ਤੇ ਚੜ੍ਹਿਆ ਜਾਂਦਾ, ਤਾਂ ਛੋਟੀ ਗੱਡੀ ਵਾਲਾ ਦੇਖਿਆ ਕਰੋ। ਜੇ ਛੋਟੀ ਗੱਡੀ ਵਾਲੇ ਨੂੰ ਜੀਅ ਕਰਦਾ ਤਾਂ ਮੋਟਰਸਾਈਕਲ ਵਾਲੇ ਨੂੰ ਦੇਖੋ। ਜੇ ਮੋਟਰਸਾਈਕਲ ਵਾਲੇ ਨੂੰ ਦੇਖਦੇ ਤਾਂ ਇੱਕ ਸਾਈਕਲ ਵਾਲੇ ਨੂੰ ਦੇਖੋ। ਅਤੇ ਜੇ ਸਾਈਕਲ ਵਾਲੇ ਨੂੰ ਦੇਖ ਲੈਂਦੇ ਹੋ ਤਾਂ ਇੱਕ ਮੋਢੇ 'ਤੇ ਪਰਨਾ ਟੰਗਿਆ ਹੁੰਦਾ ਅਤੇ ਲੱਖਾਂ ਅਰਮਾਨ ਲੈ ਕੇ ਜਾ ਕੇ ਚੌਂਕ 'ਚ ਖੜ੍ਹਦਾ ਦਿਹਾੜੀ ਦੇ ਲਈ, ਉਹਨੂੰ ਦੇਖਿਆ ਕਰੋ। ਕੁਛ ਨਹੀਂ ਹੁੰਦਾ ਉਹਦੇ ਕੋਲ, ਉਹ ਆਸ ਨਾਲ ਜਾਂਦਾ ਹੁੰਦਾ ਵੀ ਕੋਈ 500-400 ਦੀ ਦਿਹਾੜੀ ਲੱਗੂ, ਮੈਂ ਟੱਬਰ ਲਈ ਲਿਆਉਂਗਾ। ਇਹਨਾਂ ਚੀਜ਼ਾਂ ਨੂੰ ਦੇਖਿਆ ਕਰੋ, ਖੁਸ਼ ਰਹੋਗੇ। ਆਹ ਨਾ ਦੇਖਿਆ ਕਰੋ ਵੀ ਫਲਾਨਾ ਫੋਰਚੂਨਰ 'ਤੇ ਟੱਪ ਗਿਆ, ਹਾਏ ਰੱਬਾ ਇਹਦੀ ਐਡੀ ਡਬਲ ਕੋਠੀ, ਹਾਏ ਇਹਦੀ ਤਿੰਨ ਮੰਜ਼ਲੀ ਕੋਠੀ, ਇਹ ਨਾ ਦੇਖਿਆ ਕਰੋ। ਇੱਕ ਕਮਰੇ 'ਚ ਸਾਰਾ ਟੱਬਰ ਬਹਿ ਸਕਦਾ, ਕੋਠੀਆਂ ਤਾਂ ਤੁਸੀਂ ਐਵੇਂ ਵਧਾ ਲਏ ਪੰਗੇ, ਸਭ ਕੁਛ ਦੂਰ ਹੋ ਰਿਹਾ, ਸਭ ਦੇ ਕਮਰੇ ਅੱਡ ਅੱਡ ਕਰ ਲਏ। ਇਹ ਤਾਂ ਤੁਸੀਂ ਆਪ ਕੰਡੇ ਬੀਜੀ ਜਾਂਦੇ ਹੋ, ਆਪ ਉਹਨਾਂ ਨੂੰ ਚੁਗੀ ਜਾਂਦੇ ਹੋ।
ਘਰ 'ਚ ਕਮਰੇ ਘੱਟ ਹੋਣ, ਛੋਟਾ ਘਰ ਹੋਵੇ, ਪਰਿਵਾਰ ਨਾਲ ਨਾਲ ਰਹਿੰਦਾ। ਇਹ ਗੱਲਾਂ ਸੋਚਿਆ ਕਰੋ। ਸੋ ਆਪ ਸਭ ਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ। ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੁਹਾਨੂੰ ਤੰਦਰੁਸਤੀ, ਤਰੱਕੀ ਬਖਸ਼ੇ। ਸੋ ਕਈ ਵਾਰੀ ਮੈਥੋਂ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ, ਪਲੀਜ਼ ਮਾਈਂਡ ਨਾ ਕਰਿਆ ਕਰੋ। ਮੈਂ ਨਾਲ ਨਾਲ ਕੱਪੜੇ ਦਾ ਬਿਜ਼ਨਸ ਕਰਦੀ ਹਾਂ, ਕੱਪੜਾ ਵੇਚਦੀ ਹਾਂ, ਆਪਣਾ ਕਿਰਤ ਕਰਦੀ ਹਾਂ, ਦਸੇ ਨਹੁੰਆਂ ਦੀ ਢਿੱਡ ਭਰਨਾ ਪੈਂਦਾ ਜੀ। ਅਤੇ ਪਲੀਜ਼ ਗੁੱਸਾ ਨਹੀਂ ਕਰਨਾ ਕਿਸੇ ਨੇ ਵੀ ਨਹੀਂ ਫੋਨ ਚੱਕਿਆ ਤਾਂ ਮੈਂ ਚੱਕਦੀ ਜ਼ਰੂਰ ਹਾਂ, ਕੋਸ਼ਿਸ਼ ਹੁੰਦੀ ਹੈ। ਕਈ ਵਾਰੀ ਕਸਟਮਰ ਕੋਲੇ ਹੁੰਦਾ ਤਾਂ ਮੈਨੂੰ ਫੋਨ ਚੱਕਣਾ ਥੋੜ੍ਹਾ ਔਖਾ ਲੱਗਦਾ, ਕਿਉਂਕਿ ਆਪਾਂ ਕਸਟਮਰ ਦੇ ਬੈਠੇ ਤੋਂ ਵੀ ਗੱਲਾਂ ਨਹੀਂ ਕਰ ਸਕਦੇ ਪਰਸਨਲ ਕਿਸੇ ਨਾਲ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।